ਕਰੋ ਮਗਰ।
ਜੇ ਮੁੰਡਿਓ ਤੁਹਾਡਾ ਵਿਆਹ ਨਹੀਂ ਹੁੰਦਾ, ਤੜਕੇ ਉੱਠ ਕੇ ਨਾਇਆ ਕਰੋ, ਇਹਨਾਂ ਕੁੜੀਆਂ ਦੇ ਪੈਰੀਂ ਹੱਥ ਲਾਇਆ ਕਰੋ, ਇਹਨਾਂ ਕੁੜੀਆਂ ਦੇ ਪੈਰੀਂ ਹੱਥ ਲਾਇਆ ਕਰੋ, ਇਹਨਾਂ ਕੁੜੀਆਂ ਦੇ ਪੈਰੀਂ ਹੱਥ ਲਾਇਆ ਕਰੋ। ਵਗਦੀ ਨਦੀ ਦੇ ਵਿੱਚ ਦੋ ਜਾਣੇ ਨਹਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ।
ਨੀਲੇ ਘੋੜੇ ਵਾਲਿਆ, ਤੇਰਾ ਸਭ ਕੁਝ ਨੀਲੋ ਨੀਲ। ਨੀਲ ਵਿਚਾਰਾ ਕੀ ਕਰੇ ਜਦ ਝੂਠੇ ਪਏ ਵਕੀਲ, ਰਾਂਝਣਾ ਮੋੜੀਂ
ਵੇ, ਰੁੱਸੀ ਜਾਂਦੀ ਹੀਰ ਰਾਂਝਣਾ ਮੋੜੀਂ ਵੇ, ਰੁੱਸੀ ਜਾਂਦੀ ਹੀਰ ਰਾਂਝਣਾ ਮੋੜੀਂ ਵੇ, ਰੁੱਸੀ ਜਾਂਦੀ ਹੀਰ। ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਟੀਸੀ ਲੱਗਣ ਕਰਿੰਦੇ, ਤੈਨੂੰ ਛੜੇ ਵਿਖਾਵਾਂ ਵੇ ਰਾਂਝਣਾ ਹੌਕੇ ਲੈ ਲੈ ਰੋਂਦੇ, ਤੈਨੂੰ ਛੜੇ ਵਿਖਾਵਾਂ ਵੇ ਰਾਂਝਣਾ ਹੌਕੇ ਲੈ ਲੈ ਰੋਂਦੇ, ਤੈਨੂੰ ਛੜੇ ਵਿਖਾਵਾਂ ਵੇ ਰਾਂਝਣਾ ਹੌਕੇ ਲੈ ਲੈ ਰੋਂਦੇ, ਤੈਨੂੰ ਛੜੇ ਵਿਖਾਵਾਂ ਵੇ ਰਾਂਝਣਾ ਹੌਕੇ ਲੈ ਲੈ ਰੋਂਦੇ।
ਨੀ ਹਰਾ ਪੋਣਾ, ਨੀ ਖੱਟਾ ਪੋਣਾ,
ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਚਿੱਟੀ ਚਿੱਟੀ ਰੂੰ ਕਦੇ ਪਿੰਜਣੀ ਪਊਗੀ,
ਸੱਸ ਨਾ ਸਲਾਹੀਏ ਕਦੇ ਨਿੰਦਣੀ ਪਊਗੀ, ਸੱਸ ਨਾ ਸਲਾਹੀਏ ਕਦੇ ਨਿੰਦਣੀ ਪਊਗੀ, ਸੱਸ ਨਾ ਸਲਾਹੀਏ ਕਦੇ ਨਿੰਦਣੀ ਨਾਈਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ,
ਪਊਗੀ। ਵਿੱਚੇ ਸੁਣੀਂਦਾ।
ਦਾ ਬਣਾਇਆ, ਉੱਤੇ ਮੱਖਣ ਪੇੜਾ ਪਾਇਆ, ਨਾਲ ਛੰਨਾ ਲੱਸੀ ਦਾ, ਮੈਨੂੰ
ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ, ਮੈਨੂੰ ਜਾਨ ਤੋਂ
ਪਿਆਰਾ ਲੱਗੇ ਪੁੱਤ ਸੱਸੀ ਦਾ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਪੱਗ ਵਰਗਾ, ਵੇ ਤੂੰ ਇੱਕੋ ਹੀ ਮੈਨੂੰ ਲੱਗੇ ਸਾਰੇ ਜੱਗ ਵਰਗਾ, ਵੇ ਤੂੰ ਇੱਕੋ ਹੀ ਮੈਨੂੰ ਲੱਗੇ ਸਾਰੇ ਜੱਗ ਵਰਗਾ, ਵੇ ਤੂੰ ਇੱਕੋ ਹੀ ਮੈਨੂੰ ਲੱਗੇ ਸਾਰੇ ਜੱਗ ਵਰਗਾ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਮਾ ਦੇ ਫਿੱਟ ਮੁੰਡਿਆ,
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ
ਖਿੱਚ ਮੁੰਡਿਆ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਬਾਂਕਾਂ ਲਿਆ ਦੇ ਪੈਣ ਦੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ। ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲ੍ਹੇ ਲੁੱਟਣ ਕੁਆਰੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲ੍ਹੇ ਲੁੱਟਣ ਕੁਆਰੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲ੍ਹੇ ਲੁੱਟਣ ਕੁਆਰੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲ੍ਹੇ ਲੁੱਟਣ ਕੁਆਰੀਆਂ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਵਗਦੀ ਨਦੀ
ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ। ਉੱਡ ਗਈਆਂ ਕੂੰਜਾਂ ਉੱਡ ਗਈਆਂ ਵੇ ਥਰਾਜ ਨੂੰ, ਪੇਕੇ ਜਾਣਾ ਵੇ ਸਿੰਘਾ ਮਾਪਿਆਂ ਦੇ ਵਰਾਗ ਨੂੰ, ਪੇਕੇ ਜਾਣਾ ਵੇ ਸਿੰਘਾ ਮਾਪਿਆਂ ਦੇ ਪੇਕੇ ਜਾਣਾ ਵੇ ਸਿੰਘਾ ਮਾਪਿਆਂ ਦੇ ਵਰਾਗ ਨੂੰ।
ਵਰਾਗ ਨੂੰ,
ਅਸੀਂ ਬਾਗਾਂ ਵਿੱਚੋਂ ਸੇਬ ਲਿਆਂਦਾ, ਭਾਬੀ ਤੇਰੇ ਰੰਗ ਵਰਗਾ, ਅਸੀਂ ਬਾਗਾਂ ਵਿੱਚੋਂ ਸੇਬ ਲਿਆਂਦਾ, ਭਾਬੀ ਤੇਰੇ ਰੰਗ ਵਰਗਾ, ਅਸੀਂ ਬਾਗਾਂ ਵਿੱਚੋਂ ਸੇਬ ਲਿਆਂਦਾ, ਭਾਬੀ ਤੇਰੇ
ਰੰਗ ਵਰਗਾ।
ਊਠਾਂ ਵਾਲਿਓ ਵੇ ਊਠ ਲੱਦਿਆ ਚਰੀ ਨੂੰ, ਲੈ ਗਏ ਵਿਆਹ ਕੇ ਮੇਰੀ ਨਣਦ ਪਰੀ ਨੂੰ, ਲੈ ਗਏ ਵਿਆਹ ਕੇ ਮੇਰੀ ਨਣਦ ਪਰੀ ਨੂੰ, ਲੈ ਗਏ ਵਿਆਹ ਕੇ ਮੇਰੀ ਨਣਦ ਪਰੀ ਨੂੰ।
ਊਠਾਂ ਵਾਲਿਆਂ ਨੇ ਊਠ ਲੱਦੇ ਨੇ ਲਾਹੌਰ ਨੂੰ,
ਕੱਲੀ ਕਤਾਂ ਵੇ ਕਰ ਕੱਲਿਓ ਮੇਰੇ ਪੌਰ ਨੂੰ, ਕੱਲੀ ਕਤਾਂ ਵੇ ਕਰ ਕੱਲਿਓ ਮੇਰੇ ਪੌਰ ਨੂੰ, ਕੱਲੀ ਕਤਾਂ ਵੇ ਕਰ
ਕੱਲਿਓ ਮੇਰੇ।
ਊਠਾਂ ਵਾਲਿਓ ਵੇ ਊਠ ਲੱਦੀਆਂ ਬੋਰੀਆਂ, ਮਹਿਲੀਂ ਛੱਡੀਆਂ ਸੁੰਨੀਆਂ ਗੋਰੀਆਂ, ਮਹਿਲੀਂ ਛੱਡੀਆਂ ਸੁੰਨੀਆਂ ਗੋਰੀਆਂ, ਮਹਿਲੀਂ ਛੱਡੀਆਂ ਸੁੰਨੀਆਂ ਗੋਰੀਆਂ।
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ,
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ।
ਤੇਰੀ ਮੇਰੀ ਲੱਗੀ ਨੂੰ ਜਹਾਨ ਜਾਨੋ ਜਾਣ ਸੀ, ਤੇਰੀ ਮੇਰੀ ਲੱਗੀ ਨੂੰ ਜਹਾਨ ਜਾਨੋ ਜਾਣ ਸੀ, ਛੱਡ ਗਿਆ ਕੱਲੀ ਨੂੰ ਮੈਨੂੰ ਤੇਰੇ ਹੀ ਉੱਤੇ
ਮਾਣ ਸੀ, ਛੱਡ ਗਿਆ ਕੱਲੀ ਨੂੰ ਮੈਨੂੰ ਤੇਰੇ ਉੱਤੇ ਮਾਣ ਸੀ, ਛੱਡ ਗਿਆ ਕੱਲੀ ਨੂੰ ਮੈਨੂੰ ਤੇਰੇ ਉੱਤੇ ਮਾਣ ਸੀ, ਛੱਡ ਗਿਆ ਕੱਲੀ ਨੂੰ ਮੈਨੂੰ।
ਰੋਟੀਆਂ ਮੈਂ ਪੇੜੇ ਗਿਣਦੀ ਆਈ ਨੀ ਸੱਸੇ
12 ਤਾਲੀਏ ਮੈਂ 13 ਤਾਲੀ ਆਈ, ਸੱਸੇ ਨੀ 12 ਤਾਲੀਏ ਮੈਂ 13 ਤਾਲੀ ਆਈ, ਨੋਹੇ ਨੀ 13 ਤਾਲੀਏ ਦੱਸ ਤੂੰ ਕੀ ਸੋਭਾ ਪਾਈ, ਨੋਹੇ ਨੀ 13 ਤਾਲੀਏ ਦੱਸ ਤੂੰ ਕੀ ਸੋਭਾ ਪਾਈ, ਨੋਹੇ ਨੀ 13 ਤਾਲੀਏ ਦੱਸ ਤੂੰ
ਕੀ ਸੋਭਾ ਪਾਈ।
ਮਾਂ
ਚੀਰਨੇ ਸੀ ਗੰਢੇ ਨੀ ਮੈਂ ਚੀਰ ਆਈ ਕੂਕਾਂ, ਚੀਰਨੇ ਸੀ ਗੰਢੇ ਨੀ ਮੈਂ ਚੀਰ ਆਈ ਕੂਕਾਂ।
ਮੈਂ ਪੇਕੇ ਸੁਣਦੀ ਸਾਂ ਨੀ ਸੱਸੇ ਤੇਰੀਆਂ ਕਰਤੂਤਾਂ, ਮੈਂ ਪੇਕੇ ਸੁਣਦੀ ਸਾਂ ਨੀ ਸੱਸੇ ਤੇਰੀਆਂ ਕਰਤੂਤਾਂ, ਮੈਂ ਪੇਕੇ ਸੁਣਦੀ ਸਾਂ ਨੀ ਸੱਸੇ ਤੇਰੀਆਂ ਕਰਤੂਤਾਂ।
ਕੀ ਕੁੜੀਏ ਨੀ ਤੂੰ ਸੱਸ ਸੱਸ ਲਾਈ ਆ, ਕੀ ਕੁੜੀਏ ਨੀ ਤੂੰ ਸੱਸ ਸੱਸ ਲਾਈ ਆ, ਥੋੜਾ ਚਿਰ ਰੁਕ ਫਿਰ
ਤੇਰੀ ਵਾਰੀ ਆਈ ਆ, ਥੋੜਾ ਚਿਰ ਰੁਕ ਫਿਰ ਤੇਰੀ ਵਾਰੀ ਆਈ ਆ, ਥੋੜਾ ਚਿਰ ਰੁਕ ਫਿਰ ਤੇਰੀ ਵਾਰੀ ਆਈ ਆ, ਥੋੜਾ ਚਿਰ ਰੁਕ ਫਿਰ ਤੇਰੀ
ਵਾਰੀ ਆਈ।
ਮਾਮਾ ਮਾਮੀ ਨੂੰ ਸਮਝਾ ਲਾ ਵੇ ਅਲਗਰਜੀ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ।
ਮਾਮਾ ਪੁੱਛੇ ਮਾਮੀ ਨੂੰ
ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ। ਪਾ ਕੇ ਪਜਾਮਾ ਨਾਲਾ ਲੱਕ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਖਹਿ ਕੇ ਕੋਲਾਂ
ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ। ਉਮੀਦ ਹੈ ਜੀ ਪਿਆਰੀਆਂ ਜਿਹੀਆਂ ਲੋਕ ਬੋਲੀਆਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ, ਚੰਗੀਆਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਤਾਂ ਵੀਡੀਓਜ਼ ਨੂੰ ਇਦਾਂ ਹੀ ਪਿਆਰ ਕਰਦੇ ਰਹੋ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।